ਨਮਸਕਾਰ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab channel। ਨਗਰ ਪੰਚਾਇਤ ਖਨੌਰੀ ਦੀਆਂ ਚੋਣਾਂ ਦਾ ਜਿਹੜਾ ਨਤੀਜਾ ਹੈਗਾ, ਉਹਦੇ ਸੰਬੰਧੀ ਅੱਜ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਕਿਹੜਾ ਉਮੀਦਵਾਰ ਕਿੰਨੀਆਂ ਵੋਟਾਂ ਦੇ ਨਾਲ ਜਿੱਤਿਆ ਹੈ। ਹਰ ਇੱਕ ਵਾਰਡ ਦੇ ਉਮੀਦਵਾਰ ਦਾ ਅਸੀਂ ਫੋਟੋ ਦੇ ਨਾਲ ਉਹਦੀ ਕਿੰਨੀਆਂ ਵੋਟਾਂ ਦੇ ਫਰਕ ਨਾਲ ਉਹ ਜਿੱਤਿਆ ਹੈ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਦੇਖੋ ਤੁਸੀਂ ਵੀ 13 ਦੇ 13 ਵਾਰਡਾਂ ਦੇ ਚੋਣ ਨਤੀਜੇ, ਮੇਰੇ ਨਾਲ ਜੁੜੋ। ਆਓ ਸਾਰੇ ਹੀ ਵਾਰਡਾਂ ਦੇ ਆਪਾਂ ਜੋ ਸਮੀਖਿਆ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ। ਆਓ ਹਰ ਵਾਰਡ ਦਾ ਚੋਣ ਨਤੀਜਾ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜਾ ਉਮੀਦਵਾਰ ਕਿੰਨੀਆਂ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਮਹਾਵੀਰ 311 ਵੋਟਾਂ ਦੇ ਨਾਲ ਵਾਰਡ ਨੰਬਰ 1 ਤੋਂ ਜਿੱਤ ਪ੍ਰਾਪਤ ਕੀਤੀ ਹੈ ਔਰ ਵਾਰਡ ਨੰਬਰ 2 ਤੋਂ ਸਰਬਜੀਤ ਕੌਰ 161 ਵੋਟਾਂ ਦੇ ਨਾਲ ਉਹਨਾਂ ਨੇ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਇਸ ਦੇ ਨਾਲ ਹੀ ਵਾਰਡ ਨੰਬਰ 3 ਤੋਂ ਜਿਹੜਾ BC ward number ਸੀ, ਉਹਦੇ ਵਿੱਚੋਂ ਬਲਵਿੰਦਰ ਸਿੰਘ ਨੇ ਤੇਜਾ ਸਿੰਘ ਨੂੰ 125 ਵੋਟਾਂ ਦੇ ਨਾਲ ਹਰਾ ਕੇ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 4 ਤੋਂ ਅੰਕੁਰ ਸਿੰਗਲਾ, ਇਸ ਨੇ ਲਕਸ਼ਮੀ ਨਾਰਾਇਣ ਨੂੰ 90 ਵੋਟਾਂ ਦੇ ਨਾਲ ਹਰਾ ਕੇ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 5 ਤੋਂ ਨੇ ਹਰਬੰਸ ਲਾਲ ਸੈਕਟਰੀ, ਇਹਨਾਂ ਨੇ ਸਾਬਕਾ ਪ੍ਰਧਾਨ ਨਗਰ ਪੰਚਾਇਤ ਦੇ ਗਿਰਧਾਰੀ ਲਾਲ ਗਰਗ ਨੂੰ 100 ਵੋਟਾਂ ਦੇ ਨਾਲ ਹਰਾ ਕੇ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 6 ਤੋਂ ਪਹਿਲਾਂ ਹੀ ਨਿਰਵਿਰੋਧ ਉਮੀਦਵਾਰ ਜਿੱਤਿਆ ਗਿਆ ਸੀ। ਵਾਰਡ ਨੰਬਰ 7 ਤੋਂ ਕੁਲਦੀਪ ਪੁਨੀਆ ਅਸ਼ੋਕ ਕੁਮਾਰ ਨੂੰ 100 ਵੋਟਾਂ ਦੇ ਨਾਲ ਹਰਾ ਕੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 8 ਤੋਂ ਜਗਮੇਲ ਕੌਰ ਮਹਿਜ਼ 39 ਵੋਟਾਂ ਦੇ ਨਾਲ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 9 ਤੋਂ ਸੁਭਾਸ਼ ਚੰਦ ਮਹਿਜ਼ 2 ਵੋਟਾਂ ਦੇ ਨਾਲ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 10 ਦੇ ਅੰਦਰੋਂ ਰੀਤੂ ਰਾਣੀ ਨੇ 86 ਵੋਟਾਂ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 11 ਤੋਂ ਕ੍ਰਿਸ਼ਨ ਲਾਲ 92 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 12 ਦੇ ਅੰਦਰੋਂ ਨੀਰੂ ਗੋਇਲ ਪਤਨੀ ਪਵਨ ਕੁਮਾਰ ਗੋਇਲ 238 ਵੋਟਾਂ ਦੇ ਨਾਲ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਵਾਰਡ ਨੰਬਰ 13 ਤੋਂ ਕੁਲਦੀਪ ਕੌਰ ਪਤਨੀ ਜੋਰਾ ਸਿੰਘ ਨੇ 38 ਵੋਟਾਂ ਦੇ ਨਾਲ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਇਹ ਸਨ ਖਨੌਰੀ ਦੇ 13 ਦੇ 13 ਵਾਰਡਾਂ ਦੇ ਚੋਣ ਨਤੀਜੇ, ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਹੈ। ਜੇ ਤੁਹਾਨੂੰ ਇਹ ਚੋਣ ਨਤੀਜਿਆਂ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਸਾਨੂੰ ਕਮੈਂਟ ਬਾਕਸ ਦੇ ਅੰਦਰ ਜ਼ਰੂਰ ਦੱਸ ਸਕਦੇ ਹੋ। ਧੰਨਵਾਦ।